ਇਹ ਹੜ੍ਹ ਜਿਹੜਾ ਹੈ, ਇਹਦਾ ਸੰਤਾਪ ਅਸੀਂ ਆਪ ਹੰਢਾਇਆ ਤੇ ਇਸ ਕਰਕੇ ਸਾਨੂੰ ਪਤਾ ਇਹਦਾ ਦਰਦ ਕੀ ਹੁੰਦਾ ਹੈ।
ਸਾਨੂੰ ਤਾਂ ਲੰਗਰ ਹੀ ਦੀ ਸੇਵਾ ਵਧੀਆ ਲੱਗਦੀ ਹੈ ਜੀ। ਬਾਕੀ ਜੋ ਬਾਬਾ ਜੀ ਪ੍ਰੇਰਿਤ ਕਰਨਗੇ, ਬਾਬਾ ਸੀਚੇ ਵਾਲੀ ਉਹਨੇ ਤਹਿਤ ਅਸੀਂ ਜੋ ਕਹਿਣਗੇ ਅਸੀਂ ਲੈ ਕੇ ਪਹੁੰਚਾਂਗੇ। ਸਵੇਰੇ ਪਹਿਲਾਂ ਦੋ ਟਰਾਲੀਆਂ ਚੋਕਰ ਦੀਆਂ ਲੈ ਕੇ ਆਏ ਖਲ ਦੀਆਂ, ਔਰ ਨਾਲ ਅਸੀਂ ਪ੍ਰਸ਼ਾਦੇ ਦੀ ਸੇਵਾ ਲੈ ਕੇ ਆਏ ਹਾਂ, ਸਬਜ਼ੀ ਆ, ਦਾਲ ਰੋਟੀ ਪਾਣੀ ਵਗੈਰਾ ਸਾਰਾ ਕੁਝ ਲੈ ਕੇ ਪਹੁੰਚੇ ਹਾਂ ਜੀ।
ਅੱਜ ਦੋ ਜਗ੍ਹਾ ਤੇ ਲੰਗਰ ਆ, ਉਹਦਾ ਲਗਾਤਾਰ ਅਸੀਂ ਪਿੰਡਾਂ ਵਿੱਚ ਵੀ ਪਹੁੰਚਦਾ ਕਰਦੇ ਹਾਂ, ਘਰਾਂ ਦੇ ਵਿੱਚ ਵੀ। ਸਵੇਰ ਨੂੰ ਜਿਹੜਾ ਸਾਡਾ ਲੰਗਰ ਤਿਆਰ ਹੋ ਕੇ ਆਉਂਦਾ ਨਾ, ਉਹ ਅਸੀਂ ਘਰਾਂ 'ਚ ਵੀ ਦੇ ਕੇ ਆਉਂਦੇ ਹਾਂ ਜਿਹਨਾਂ ਜਿਹਨੂੰ ਲੋੜ ਹੈ।
ਤੇ ਕਿੰਨੇ ਦਿਨ ਤੱਕ ਇਹਦਾ ਚੱਲੇਗਾ ਲੰਗਰ?
ਇਹ ਦੇਖੋ ਜਨਾਬ, ਵਾਹਿਗੁਰੂ ਕਰੂਗਾ ਕਿਰਪਾ ਜੀ।
ਅ, ਭਾਜੀ, ਕਿਸ ਤਰ੍ਹਾਂ ਇਹ ਨੌਜਵਾਨਾਂ ਤੋਂ ਬਗੈਰ ਕਹਿੰਦੇ, ਕਿਉਂਕਿ ਜ਼ਿਆਦਾ ਇਹਨਾਂ 'ਚ ਜ਼ੋਰ ਹੁੰਦਾ ਹੈ, ਹਿੰਮਤ ਹੁੰਦੀ ਹੈ, ਜੋਸ਼ ਹੁੰਦਾ ਹੈ, ਕਿੰਨਾ ਕੁ ਫਾਇਦਾ ਹੋ ਰਿਹਾ ਇਹਨਾਂ ਦਾ?
ਨਹੀਂ, ਇਹਨਾਂ ਬਿਨਾਂ ਤਾਂ ਕੁਛ ਨਹੀਂ ਜੀ। ਸਾਰੇ ਇਕੱਠੇ ਹੋ ਕੇ ਆਵਾਂਗੇ ਫੇਰ ਹੀ ਕੰਮ ਸਾਰਾ ਵਾਧਾ ਅੱਗੇ ਤੁਰਦਾ ਹੈ ਜੀ। ਇਕੱਲਾ ਬੰਦਾ ਕੋਈ ਵੱਡਾ ਨਹੀਂ, ਭੈਣ ਭਰਾਵਾਂ ਦੇ ਸਾਥ ਨਹੀਂ ਹੈ ਸਾਰਾ ਕੁਝ ਹੋ ਰਿਹਾ।
ਵਾਇਸ ਆਫ Punjab ਤੁਹਾਡਾ ਸਵਾਗਤ ਹੈ, ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Punjab ਵਿੱਚ ਕਿਸੇ ਤਰੀਕੇ ਦੀ ਵੀ ਮੁਸੀਬਤ ਆਏ ਤੇ ਇੱਥੇ ਲੋਕ ਸਾਹਮਣੇ ਖੜੇ ਹੋ ਜਾਂਦੇ। ਖਾਸ ਕਰਕੇ ਜੇ ਗੱਲ ਕਰੀਏ ਲੰਗਰ ਦੀ ਤਾਂ ਲੰਗਰ ਇੱਥੇ ਅਟੁੱਟ ਵਰਤਦਾ ਹੈ। ਸੁਲਤਾਨਪੁਰ ਲੋਧੀ 'ਚ ਪਿਛਲੇ ਛੇ ਦਿਨ ਤੋਂ ਹੜ੍ਹ ਆਏ ਨੇ ਤੇ ਇੱਥੇ ਵੀ ਲੰਗਰ ਅਟੁੱਟ ਵਰਤ ਰਿਹਾ ਹੈ। ਮੇਰੇ ਨਾਲ ਮੌਜੂਦ ਕੁਝ ਸੇਵਾਦਾਰ ਹੈ ਜਿਹੜੇ ਲੰਗਰ ਦੀ ਸੇਵਾ ਕਰਦੇ ਨੇ, ਅਸੀਂ ਗੱਲਬਾਤ ਕਰ ਲੈਂਦੇ ਹਾਂ। ਅ, ਸਭ ਤੋਂ ਪਹਿਲਾਂ ਹੈੱਡ ਗ੍ਰੰਥੀ ਸਾਹਿਬ, ਆਪਣਾ ਨਾਮ ਦੱਸ ਦਿਓ, ਕਿੱਥੋਂ ਆਏ ਤੁਸੀਂ ਸੰਸਥਾ ਦਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ, ਅਸੀਂ ਲੋਹੀਆਂ ਏਰੀਏ ਤੋਂ ਪਿੰਡ ਮਹਾਰਾਜ ਵਾਲਾ, ਜਿੱਥੇ ਕਿ ਪਹਿਲਾਂ ਵੀ ਦੋ ਹਜ਼ਾਰ ਸੋਲਾਂ ਉੱਨੀ ਦੇ ਵਿੱਚ ਹੜ੍ਹ ਆਇਆ, ਉਸ ਤੋਂ ਬਾਅਦ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਦੋ ਵਾਰ ਹੜ੍ਹ ਦਾ ਸੰਤਾਪ ਜਿਹੜਾ ਸਾਡੇ ਏਰੀਏ ਨੇ ਝੱਲਿਆ ਹੈ। ਅੱਜ ਅਸੀਂ ਸੁਲਤਾਨਪੁਰ ਏਰੀਏ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਹੜ੍ਹ ਕਾਫੀ ਦਿਨਾਂ ਦਾ ਆਇਆ ਹੋਇਆ। ਤਕਰੀਬਨ ਸੋਲਾਂ ਸਤਾਰਾਂ ਪਿੰਡ ਜਿਹੜੇ ਨੇ ਇਸ ਹੜ੍ਹ ਦੀ ਮਾਰ ਵਿੱਚ ਆਏ ਨੇ। ਇਹ ਹੜ੍ਹ ਜਿਹੜਾ ਹੈ, ਇਹਦਾ ਸੰਤਾਪ ਅਸੀਂ ਆਪ ਹੰਢਾਇਆ ਤੇ ਇਸ ਕਰਕੇ ਸਾਨੂੰ ਪਤਾ ਇਹਦਾ ਦਰਦ ਕੀ ਹੁੰਦਾ ਹੈ।
ਪਿਛਲੇ ਸਾਲ ਕਹਿੰਦੇ ਤੁਸੀਂ ਵੀ ਇਸ ਦੇ ਕਿੱਦਾਂ ਤੁਹਾਡੇ ਕ- ਪਿੰਡਾਂ 'ਚ ਵੀ ਆ ਗਿਆ ਸੀ ਪਾਣੀ ਤੇ ਕਾਫੀ ਮਹਿਸੂਸ ਕੀਤਾ, ਤੁਹਾਨੂੰ ਤਾਂ ਜ਼ਿਆਦਾ ਦਰਦ ਮਹਿਸੂਸ ਹੋ ਰਿਹਾ ਹੋਣਾ।
ਹਾਂਜੀ ਹਾਂਜੀ ਬਹੁਤ ਜੀ, ਪਾਣੀ ਕਾਫੀ ਮਹੀਨਾ ਤਕਰੀਬਨ ਪਾਣੀ ਸਾਡੇ ਪਿੰਡਾਂ ਵਿੱਚ ਰਿਹਾ ਤੇ ਉਹ ਜਿਹੜਾ ਪਾਣੀ ਦੀ ਮਾਰ ਸੀ ਉਹਦੇ ਨਾਲ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਘਰਾਂ ਦਾ ਨੁਕਸਾਨ ਹੋਇਆ ਅਤੇ ਪਸ਼ੂਆਂ ਦਾ ਨੁਕਸਾਨ ਵੀ ਜ਼ਿਆਦਾ ਹੋਇਆ। ਕਾਫੀ ਨੁਕਸਾਨ ਜਿਹੜਾ ਵਾ ਉਸ ਲੋਕਾਂ ਨੇ ਝੱਲਿਆ, ਉਸ ਇਲਾਕੇ ਨੇ।
ਅ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਨੇ ਪਿਛਲੇ ਸਾਲ ਇਹਨਾਂ ਦੇ ਖੁਦ ਹੜ੍ਹ ਆ ਗਿਆ ਸੀ ਤੇ ਇਹ ਇਹਨਾਂ ਨੂੰ ਨੁਕਸਾਨ ਹੋਇਆ ਸੀ ਤੇ ਇਹਨਾਂ ਨੂੰ ਪਤਾ ਸੀ ਕਿ ਹੜ੍ਹ ਆਉਣ ਤੇ ਕਿਸ ਤਰ੍ਹਾਂ ਦਾ ਦਰਦ ਹੁੰਦਾ, ਕੀ ਕੀ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ। ਸੋ ਲੰਗਰ ਲੈ ਕੇ ਪਹੁੰਚੇ ਨੇ। ਮੇਰੇ ਨਾਲ ਇੱਕ ਕਿਸਾਨ ਵੀ ਮੌਜੂਦ ਹੋਇਆ ਜਿਨ੍ਹਾਂ ਦਾ ਲਗਭਗ ਸਾਰਾ ਪਾਣੀ ਆ ਗਿਆ ਸੀ, ਪੂਰੇ ਖੇਤਾਂ 'ਚ ਪਾਣੀ ਆ ਗਿਆ ਸੀ ਤੁਹਾਡੇ?
ਪੂਰੇ ਖੇਤ ਡੁੱਬ ਗਏ ਸੀ ਉੱਨੀ ਸੌ ਪਹਿਲਾਂ ਵੀਹ ਸੌ ਉੱਨੀ ਦੇ, ਫਿਰ ਵੀਹ ਸੌ ਤੇਈ ਦੇ ਵਿੱਚ ਤੇ ਸਾਰਾ ਸਾਨੂੰ ਸਾਰਾ ਦਰਦ ਝੱਲਿਆ ਹੋਇਆ ਜੀ ਜਿਹੜਾ ਇੱਥੇ ਇਸ ਟਾਈਮ ਬੀਤ ਰਿਹਾ ਜੀ।
ਜੀ। ਹੁਣ ਤੁਸੀਂ ਆਪ ਉੱਥੇ ਆਏ ਹੋ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ?
ਬਹੁਤ ਦੁੱਖ ਹੁੰਦਾ ਜੀ ਇਹਨਾਂ ਨੂੰ ਦੇਖ ਕੇ, ਕਿਉਂਕਿ ਅਸੀਂ ਆਪ ਦਰਦ ਹੰਢਾਇਆ ਹੋਇਆ ਜੀ। ਦੋ ਸਾਡਾ ਜਿੱਦਾਂ ਸਾਡੀ ਇਹਨਾਂ ਨੇ ਮਦਦ ਕੀਤੀ ਸੀ, ਸਾਡਾ ਵੀ ਦਿਲ ਚਾਹੁੰਦਾ ਵੀ ਅਸੀਂ ਵੀ ਇਹਨਾਂ ਦੇ ਨਾਲ ਉੱਦਾਂ ਹੀ ਕਰੀਏ।
ਕਿੰਨੇ ਦਿਨ ਤੋਂ ਲੰਗਰ ਚੱਲ ਰਿਹਾ ਜੀ?
ਅਸੀਂ ਅੱਜ ਹੀ ਆਏ ਬਾਬਾ ਸੀਚੇ ਵਾਲੇ ਦੇ ਆਸ਼ੀਰਵਾਦ ਦਾ ਸਦਕੇ। ਅਸੀਂ ਪਹਿਲਾਂ ਪੱਠਾ ਲੈ ਕੇ ਆਏ ਸੀ, ਅੱਜ ਚੋਕਰ ਦੀਆਂ ਦੋ ਟਰਾਲੀਆਂ ਲੈ ਕੇ ਆਏ ਤੇ ਅੱਜ ਖੁਦ ਬਾਬਿਆਂ ਦੇ ਬਾਬਾ ਜੀ ਦੇ ਸੇਵਾਦਾਰ ਸਾਡੇ ਨਾਲ ਆ ਜੀ। ਬਾਬਾ ਸੈਂਟ।
ਹਾਂਜੀ, ਅਸੀਂ ਉਹਨਾਂ ਨਾਲ ਵੀ ਕਰ ਲੈਂਦੇ ਹਾਂ।
ਹਾਂਜੀ ਭਾਜੀ, ਅੱਗੋਂ ਕੀ ਪਲਾਨ ਹੈ? ਕਿੰਨੀ ਦੇਰ ਤੱਕ ਹੋਰ ਲੰਗਰ ਚੱਲੇਗਾ ਜਾਂ ਕੁਝ ਹੋਰ ਲੈ ਕੇ ਆਵੋਗੇ?
ਸਾਨੂੰ ਤਾਂ ਲੰਗਰ ਹੀ ਦੀ ਸੇਵਾ ਵਧੀਆ ਲੱਗਦੀ ਹੈ ਜੀ। ਬਾਕੀ ਜੋ ਬਾਬਾ ਜੀ ਪ੍ਰੇਰਿਤ ਕਰਨਗੇ, ਬਾਬਾ ਸੀਚੇ ਵਾਲੀ ਉਹਨੇ ਤਹਿਤ ਅਸੀਂ ਜੋ ਕਹਿਣਗੇ ਅਸੀਂ ਲੈ ਕੇ ਪਹੁੰਚਾਂਗੇ।
ਤੇ ਅੱਜ ਕੀ ਕੀ ਲੈ ਕੇ ਆਏ ਹੋ, ਕਿੰਨੇ ਵਜੇ ਦੇ ਆਏ ਹੋ ਤੇ ਹੁਣ ਕਿੰਨੇ ਵਜੇ ਤੱਕ ਰਹੋਗੇ?
ਸਵੇਰੇ ਪਹਿਲਾਂ ਦੋ ਟਰਾਲੀਆਂ ਚੋਕਰ ਦੀਆਂ ਲੈ ਕੇ ਆਏ ਖਲ ਦੀਆਂ, ਔਰ ਨਾਲ ਅਸੀਂ ਪ੍ਰਸ਼ਾਦੇ ਦੀ ਸੇਵਾ ਲੈ ਕੇ ਆਏ ਹਾਂ, ਸਬਜ਼ੀ ਆ, ਦਾਲ ਰੋਟੀ ਪਾਣੀ ਵਗੈਰਾ ਸਾਰਾ ਕੁਝ ਲੈ ਕੇ ਪਹੁੰਚੇ ਹਾਂ ਜੀ। ਹਾਂਜੀ, ਅੱਗੇ ਤੋਂ ਜੋ ਸੇਵਾ ਲਾਉਣਗੇ ਆਪਾਂ ਪਹੁੰਚਾਂਗੇ।
ਹਾਂਜੀ, ਅਸੀਂ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਸੈਕਟਰੀ ਸੁਰਜੀਤ ਸਿੰਘ ਮੌਜੂਦ ਹੈ, ਇਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਲੰਗਰ ਦਾ ਕਿਸ ਜਗ੍ਹਾ ਤੋਂ ਆ ਰਿਹਾ? ਕੋਈ ਗੁਰਦੁਆਰਾ ਸਾਹਿਬ ਹੈ ਜਾਂ ਕਿਸ ਤਰ੍ਹਾਂ?
ਇਹ ਲੰਗਰ ਸੀਚੇਵਾਲ ਤੋਂ ਵੀ ਪੱਕ ਕੇ ਆ ਰਿਹਾ ਵਾ। ਇਹ ਮਹਿਰਾਜਵਾਲ ਤੋਂ ਗੁਰਦੁਆਰੇ ਤੋਂ ਲੰਗਰ ਤਿਆਰ ਕਰਕੇ ਤੇ ਸਾਰੀਆਂ ਸੰਗਤਾਂ ਲੈ ਕੇ ਆਈ ਸੀ। ਬਾਬਾ ਜੀ ਨੇ ਇਹਨਾਂ ਨੂੰ ਕਿਹਾ ਸੀਗਾ ਵੀ ਆਪਾਂ ਵੀ ਮਦਦ ਕਰੀਏ, ਕਿਉਂਕਿ ਇਹਨਾਂ ਨੇ ਆਪਦਾ ਦਰਦ ਹੰਢਾਇਆ ਹੋਇਆ, ਇਹਨਾਂ ਨੂੰ ਪਤਾ ਲੋਕਾਂ ਦੇ ਕਿੱਦਾਂ ਦਰਦ ਇਹਨਾਂ ਨੇ ਆਪਣੇ ਸਰੀਰ ਦੇ ਪਿੰਡ ਦੇ ਝੱਲਿਆ ਹੋਇਆ ਵਾ, ਕਿਉਂਕਿ ਪਿਛਲੇ ਉੱਨੀ 'ਚ ਵੀ ਹੜ੍ਹ ਆਇਆ, ਫਿਰ ਤੇਈ 'ਚ ਆਇਆ।
ਪਿੰਡੇ ਤੇ ਜੀ।
ਇਹਨਾਂ ਨੂੰ ਪਤਾ ਵੀ ਲੋਕਾਂ ਦਾ ਦਰਦ ਕੀ ਆ, ਕਿਹੜੀ ਕਿਹੜੀ ਚੀਜ਼ ਦੀ ਲੋੜ ਆ। ਸਵੇਰੇ ਦੋ ਟਰਾਲੀਆਂ ਚੌਕਰ ਦੀਆਂ ਲੈ ਕੇ ਆਏ ਪਸ਼ੂਆਂ ਵਾਸਤੇ, ਹੁਣ ਲੰਗਰ ਤਿਆਰ ਕਰਕੇ ਲੈ ਕੇ ਆਏ ਆ। ਸੀਚੇਵਾਲ ਤੋਂ ਵੀ ਇਸੇ ਤਰ੍ਹਾਂ ਹੀ ਲਗਾਤਾਰ ਲੰਗਰ ਪੱਕ ਕੇ ਆ ਰਿਹਾ। ਉਧਰ ਪੁਲ ਤੇ ਵੀ ਆਪਣਾ ਇੱਕ ਲੰਗਰ ਲੱਗਾ, ਇੱਕ ਲੰਗਰ ਇੱਧਰ ਵੀ ਲੰਗਰ ਆ ਜੀ।
ਮਤਲਬ ਹੁਣ ਇੱਥੇ ਤੁਸੀਂ ਇਸ ਸੋਲਾਂ ਪਿੰਡਾਂ ਜਾਂ ਅਠਾਰਾਂ ਪਿੰਡਾਂ ਲਈ ਦੋ ਜਗ੍ਹਾ ਲੰਗਰ ਲਗਾਏ ਹੋਏ ਨੇ?
ਹਾਂਜੀ, ਅੱਜ ਦੋ ਜਗ੍ਹਾ ਤੇ ਲੰਗਰ ਆ। ਉਹਦਾ ਲਗਾਤਾਰ ਅਸੀਂ ਪਿੰਡਾਂ ਵਿੱਚ ਵੀ ਪਹੁੰਚਦਾ ਕਰਦੇ ਹਾਂ, ਘਰਾਂ ਦੇ ਵਿੱਚ ਵੀ। ਸਵੇਰ ਨੂੰ ਜਿਹੜਾ ਸਾਡਾ ਲੰਗਰ ਤਿਆਰ ਹੋ ਕੇ ਆਉਂਦਾ ਨਾ, ਉਹ ਅਸੀਂ ਘਰਾਂ 'ਚ ਵੀ ਦੇ ਕੇ ਆਉਂਦੇ ਹਾਂ ਜਿਹਨਾਂ ਜਿਹਨੂੰ ਲੋੜ ਆ।
ਤੇ ਕਿੰਨੇ ਦਿਨ ਤੱਕ ਚੱਲੇਗਾ ਲੰਗਰ?
ਇਹ ਦੇਖੋ ਜਨਾਬ, ਵਾਹਿਗੁਰੂ ਕਰੂਗਾ ਕਿਰਪਾ ਜੀ, ਜਿੰਨੀ ਲੋੜ ਪਊਗੀ ਆਪਾਂ ਮੈਸੇਜ ਕਰਾਂਗੇ।
ਜਿੰਨਾ ਚਿਰ ਚੱਲੂ ਕੰਮ ਓਨਾ ਚਿਰ ਹੀ, ਜਿੰਨਾ ਚਿਰ ਕੰਮ ਚੱਲਦਾ ਉਨਾ ਚਿਰ ਚੱਲੂਗਾ। ਸੰਤਾਂ ਦੇ ਆਰਡਰ ਵੀ ਕੱਪੜੇ ਪਾਣੀ ਛਕਾਓ।
ਅਸੀਂ ਲੋਕਾਂ ਦੇ ਨਾਲ ਆ। ਦੇਖੋ ਜੀ, ਬਾਬਾ ਜੀ ਨੇ ਇੰਗਲੈਂਡ ਦੀ ਯਾਤਰਾ ਤੇ ਜਾਣਾ ਸੀਗਾ ਕੱਲ੍ਹ ਨੂੰ, ਉਹਨਾਂ ਦੀ ਫਲਾਈਟ ਸੀਗੀ, ਉਹਨਾਂ ਨੇ ਆਪਣੀ ਯਾਤਰਾ ਨੂੰ ਰੱਦ ਕਰਤਾ, ਕਹਿੰਦੇ ਨਹੀਂ ਅਸੀਂ ਲੋਕਾਂ ਦੇ ਨਾਲ ਖੜਨਾ।
ਜੀ।
ਅੱਜ ਜ਼ਰੂਰੀ ਕੰਮ ਕਰਕੇ ਦਿੱਲੀ ਪ੍ਰੋਗਰਾਮ ਸੀਗਾ ਉਹਨਾਂ ਦਾ ਤੇ ਉਹਨਾਂ ਨੂੰ ਜਾਣਾ ਪੈ ਗਿਆ। ਤੇ ਤਾਂ ਉਹ ਕਹਿੰਦੇ ਵੀ ਅਸੀਂ ਆਪਣੀ ਟਿਕਟ ਵੀ ਉਹਨਾਂ ਨੇ ਕੈਂਸਲ ਕਰ ਦਿੱਤੀ। ਉਹ ਕਹਿੰਦੇ ਵੀ ਨਹੀਂ ਅਸੀਂ ਬਾਹਰ ਨਹੀਂ ਜਾਣਾ, ਅਸੀਂ ਲੋਕਾਂ ਦੇ ਨਾਲ ਖੜਨਾ। ਉੱਥੇ ਬਾਬਾ ਨੰਦ ਸਿੰਘ ਜੀ ਦੀ ਬਰਸੀ ਸੀਗੀ, ਉੱਥੇ ਸਮਾਗਮ ਸੀਗਾ ਕਾਫੀ ਵੱਡੇ, ਉਹਨਾਂ ਦੇ ਉਹਨਾਂ ਨੇ ਅਟੈਂਡ ਕਰਨਾ ਸੀਗਾ। ਉਹਨਾਂ ਨੇ ਆਪਦੇ ਵਿਦੇਸ਼ ਦੀ ਯਾਤਰਾ ਵੀ ਰੱਦ ਕਰ ਦਿੱਤੀ।
ਕੀ ਨਾਮ ਹੈ ਜੀ ਤੁਹਾਡਾ?
ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇ ਕਿੰਨੇ ਦਿਨ ਤੋਂ ਇੱਥੇ ਸੇਵਾ ਕਰ ਰਹੇ ਹੋ?
ਅਸੀਂ ਜੀ ਦੋ ਤਿੰਨ ਦਿਨ ਹੋ ਗਏ ਇੱਥੇ ਸੇਵਾ ਲੈ ਕੇ ਪਹੁੰਚ ਰਹੇ ਹਾਂ ਪਿੰਡ ਮਹਾਰਾਜ ਵਾਲੇ ਤੋਂ, ਸਾਰੇ ਪਿੰਡ ਨਿਵਾਸੀ। ਅਤੇ ਇੱਥੇ ਬਿਆਸ ਦਰਿਆ ਦਾ ਪਾਣੀ ਜੋ ਕਿ ਬਹੁਤ ਵੱਧ ਚੁੱਕਿਆ ਵਾ, ਫਸਲਾਂ ਦਾ ਕਾਫੀ ਨੁਕਸਾਨ ਹੋ ਗਿਆ ਅਤੇ ਹੋਰ ਪਸ਼ੂਆਂ ਦਾ ਚਾਰਾ ਵਗੈਰਾ ਵੀ ਲੈ ਕੇ ਪਹੁੰਚੇ ਸੀ ਅਸੀਂ ਪਰਸੋਂ, ਅਤੇ ਬਾਕੀ ਸਾਡੇ ਚਾਚਾ ਜੀ ਦੱਸਣਗੇ।
ਅੱਛਾ, ਪਹਿਲਾਂ ਮੈਨੂੰ ਤੁਸੀਂ ਦੱਸ ਦਿਓ ਕਿ ਕਿੰਨੇ ਨੌਜਵਾਨ ਲੈ ਕੇ ਆਏ ਹੋ ਤੁਸੀਂ?
ਇਹ ਅਸੀਂ ਪੰਦਰਾਂ ਵੀਹ ਜਾਣੇ ਹੈਗੇ ਟੋਟਲ। ਹਾਂਜੀ।
ਭਾਜੀ, ਕਿਸ ਤਰ੍ਹਾਂ ਨੌਜਵਾਨਾਂ ਤੋਂ ਬਗੈਰ ਕਹਿੰਦੇ ਕਿਉਂਕਿ ਜ਼ਿਆਦਾ ਇਹਨਾਂ 'ਚ ਜ਼ੋਰ ਹੁੰਦਾ ਹੈ, ਹਿੰਮਤ ਹੁੰਦੀ ਹੈ, ਜੋਸ਼ ਹੁੰਦਾ ਹੈ, ਕਿੰਨਾ ਕੁ ਫਾਇਦਾ ਹੋ ਰਿਹਾ ਇਹਨਾਂ ਦਾ?
ਨਹੀਂ, ਇਹਨਾਂ ਬਿਨਾਂ ਤਾਂ ਕੁਛ ਨਹੀਂ ਜੀ, ਸਾਰੇ ਇਕੱਠੇ ਹੋ ਕੇ ਆਵਾਂਗੇ ਫੇਰ ਹੀ ਕੰਮ ਸਾਰਾ ਵਾਧਾ ਅੱਗੇ ਤੁਰਦਾ ਹੈ ਜੀ। ਇਕੱਲਾ ਬੰਦਾ ਕੋਈ ਵੱਡਾ ਨਹੀਂ, ਭੈਣ ਭਰਾਵਾਂ ਦੇ ਸਾਥ ਨਹੀਂ ਹੈ ਸਾਰਾ ਕੁਝ ਹੋ ਰਿਹਾ।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਸੁਲਤਾਨਪੁਰ ਲੋਧੀ 'ਚ ਪਿਛਲੇ ਛੇ ਦਿਨ ਤੋਂ ਲਗਾਤਾਰ ਲੰਗਰ ਲੱਗ ਰਹੇ ਨੇ ਤੇ ਅੱਜ ਖਾਸ ਤੌਰ ਤੇ ਉਹ ਕਿਸਾਨ ਆਏ ਨੇ, ਉਹ ਪਿੰਡ ਵਾਲੇ ਆਏ ਨੇ ਜਿਨ੍ਹਾਂ ਨੇ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਖੁਦ ਹੜ੍ਹ ਪੀੜਿਤ ਸੀ ਤੇ ਉਹਨਾਂ ਨੂੰ ਦਰਦ ਮਹਿਸੂਸ ਸੀਗਾ ਕਿ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਤੇ ਕੀ ਜ਼ਰੂਰਤਾਂ ਹੁੰਦੀਆਂ, ਇਹਨਾਂ ਜ਼ਰੂਰਤਾਂ ਨੂੰ ਪੂਰੀਆਂ ਇੱਥੇ ਕਰਨ ਦੀ ਉਹ ਕੋਸ਼ਿਸ਼ ਕਰ ਰਹੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਸੁਲਤਾਨਪੁਰ ਲੋਧੀ, ਵਾਇਸ ਆਫ Punjab.